ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਕਿ ਸਾਰੇ ਵਧੀਆ ਹੋਵੋਗੇ। ਜੇ ਤੁਹਾਡਾ ਮੂਡ ਨਹੀਂ ਸੈੱਟ ਤਾਂ ਆਪਾਂ ਹੁਣੀ ਸੈੱਟ ਕਰ ਦਿੰਨੇ ਆ, ਕਿਉਂਕਿ ਵੀਡੀਓ ਬਹੁਤ ਘੈਂਟ ਹੋਣ ਵਾਲੀ ਆ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ ਤੇ ਫਿਰ ਇਹਨਾਂ ਦੇ ਫਨੀ ਜਿਹੇ ਕਮੈਂਟ ਪੜ੍ਹਦੇ ਆ। ਕਮੈਂਟਾਂ ਨਾਲ ਤਾਂ ਲੋਕਾਂ ਨੇ ਜਮਾਂ ਅੱਗ ਹੀ ਕੱਢੀ ਪਈ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚਲੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਆ।
ਬਾਬਾ ਜੀ, ਸੁਣ ਤਾਂ ਗਿਆ ਹੋਣਾ।
ਨਾ ਪੁੱਤ, ਸੁਣਿਆ ਨਹੀਂ, ਥੋੜਾ ਜਿਹਾ ਉੱਚੀ ਬੋਲ। ਤੂੰ ਤਾਂ ਸਾਲਿਆ ਐਂ ਬੋਲਦਾ ਜਿਵੇਂ ਹੁਣੀ ਮੁੱਠ ਮਾਰ ਕੇ ਆਇਆ ਹੋਵੇਂ।
ਬੰਦਿਆਂ ਵਾਲੇ ਕੰਮ ਕਰ ਲੋ ਤੇ ਜੇ ਕਿਸੇ ਦੁੱਖ ਤਕਲੀਫ ਆ ਉਹਦ ਨੂੰ ਨੰਬਰ ਆਪਦਾ ਸੈਂਡ ਕਰਕੇ ਗੱਲ ਕਰ ਸਕਦਾ।
ਲੈ ਹੈ ਸਾਲਾ ਤੋਤਾ ਰਿੰਚ ਜਾਂ ਇਹ ਕਿਹੜੀ ਬਦਮਾਸ਼ੀ ਆ ਕਿ ਨੰਬਰ ਸੈਂਡ ਕਰ ਸਕਦਾ, ਗੱਲ ਕਰ ਸਕਦਾ। ਇਹ ਸਾਲੇ ਰੀਲਾਂ ਵਾਲੇ ਬਦਮਾਸ਼, ਇਹਨਾਂ ਲਈ ਉਹ ਕਹਾਵਤ ਸਹੀ ਬਣੀ ਵੀ ਆ, ਆਦਤਾਂ ਘੂਸਿਆਂ ਵਾਲੀਆਂ, ਫੀਲਿੰਗਾਂ ਮੂਸੇ ਵਾਲੀਆਂ। ਬਾਕੀ ਆ ਥ੍ਰੀ ਵੀਲਰ ਟੈਂਪੂ ਦੇ ਬੋਲਣ ਦੇ ਤਰੀਕੇ ਤੋਂ ਵੀ ਲੱਗਦਾ ਵੀ ਇਹਦੇ 'ਚ ਵੀ ਸੋਨੂ ਸੀਤੋ ਵਾਲੇ ਸ਼ੁਕਰਾਣੂ ਆ। ਤੇਰੇ ਨਾਲੋਂ ਚੰਗੀ ਧਮਕੀ ਤਾਂ ਸੋਨੂ ਸੀਤੋ ਵਾਲਾ ਦੇ ਲੈਂਦਾ। ਜੇ ਨਹੀਂ ਯਕੀਨ ਤਾਂ ਦੇਖ ਲਓ।
ਕੌਣ ਬੋਲਦਾ ਏ? ਛੱਤਰ ਨਾ ਖਾਲੀ।
ਤੇ ਇੱਕ ਆ ਓਏ ਅਮਰੀਕਾ ਵਾਲਾ, ਤੇ ਬੰਦਿਆਂ ਵਾਲੇ ਕੰਮ ਕਰ ਲਾ। ਕੁੱਲੜ ਪੀਜੇ ਵਾਲੇ ਤਾਂ ਅਸੀਂ ਹੈ ਨਹੀਂਗੇ ਜਿਹੜੇ ਤੁਸੀਂ ਸਮਝੀ ਬੈਠੇ ਹੋ। ਜਨਾਨੀਆਂ ਵਾਲੀਆਂ ਗੱਲਾਂ ਨਾ ਕਰੋ।
ਇਹ ਸਾਲਾ ਦੁਨੀਆ ਦਾ ਪਹਿਲਾ ਟੱਟੀ ਬਦਮਾਸ਼ ਆ ਜਿਹਨੂੰ ਸਾਲੇ ਨੂੰ ਧਮਕੀ ਵੀ ਯਾਦ ਨਹੀਂ ਰਹਿੰਦੀ ਵੀ ਕਹਿਣਾ ਕੀ ਆ। ਬਾਕੀ ਰਹੀ ਗੱਲ ਕੁੱਲੜ ਪੀਜੇ ਵਾਲੇ ਦੀ, ਸਾਲਿਆ ਜੇ ਹੋਏ ਤੇਰੇ ਲੱਛਣ ਆ, ਮੈਨੂੰ ਲੱਗਦਾ ਤੈਨੂੰ ਕੁੱਲੜ ਪੀਜੇ ਵਾਲੇ ਨੇ ਵੀ ਕੋਡਾ ਕਰ ਲੈਣਾ। ਉਹ ਵੈਸੇ ਵੀ ਘੋੜੀਆਂ ਬਣਾਉਣ ਦਾ ਬਹੁਤ ਸ਼ੌਕੀਨ ਆ। ਫਿਰ ਐਵੇਂ ਬਾਅਦ ਚ ਸਾਨੂੰ ਵੀ ਤੇਰੀਆਂ ਇਹੋ ਜਿਹੀਆਂ ਹੀ ਆਵਾਜ਼ਾਂ ਸੁਣਨ ਨੂੰ ਮਿਲਣਗੀਆਂ।
आपकी डोई इतनी ऊपर क्यों है?
ਸੰਤਰਾ ਗੈਂਗ। ਇਹ ਸਾਲਾ ਕੁੜੀਆਂ ਤੋਂ ਵੀ ਅੱਗੇ ਆ, ਕਾਲਾ ਧਾਗਾ ਬੰਨੀ ਫਿਰਦਾ ਗਿੱਟੇ ਨੂੰ, ਏਦੂ ਮੋਟਾ ਗਿੱਟਾ ਤਾਂ ਬੱਕਰੀ ਦਾ ਹੁੰਦਾ। ਪਿੰਡ ਸਾਰਾ ਗੈਂਗਲੈਂਡ ਬਣ ਗਿਆ ਤੇ ਇਹ ਦੋਵੇਂ ਟੈਂਪੂ ਬਣ ਗਏ। ਮੈਨੂੰ ਲੱਗਦਾ ਸਾਲਿਆਂ ਨੇ ਥੱਲੇ ਦੀ ਕਾਲੇ ਰੰਗ ਦੀਆਂ ਪਜਾਮੀਆਂ ਵੀ ਪਾਈਆਂ ਨੇ, ਜਿੱਦਾਂ ਡਾਂਸਰ ਪਾਈ ਫਿਰਦੀਆਂ ਹੁੰਦੀਆਂ।
ਵੀ ਤੁਸੀਂ ਫਾਦਰ ਸਾਹਿਬ ਤੋਂ ਹੀ ਭੰਗੜਾ ਸਿੱਖਿਆ?
ਸਿੱਖਿਆ ਨਹੀਂ, ਬਲੱਡ ਜੀ ਆ।
Wake up to reality.
ਸਾਰੀ ਉਮਰ ਮੈਂ ਜੋਕਰ ਜਿਹਾ ਬਣਿਆ ਰਿਹਾ,
ਇਹ ਤਾਂ ਸਾਲਾ ਇਦਾਂ ਲੱਗਦਾ ਜਿਵੇਂ ਵੇਟਰ ਵਧਾਈ ਮੰਗਦਾ ਹੋਵੇ।
ਤੇਰੇ ਪਿੱਛੇ ਇਹ ਜ਼ਿੰਦਗੀ ਸਰਕਸ ਹੋ ਗਈ। ਸਾਰੀ ਉਮਰ ਮੈਂ ਜੋਕਰ ਜਿਹਾ।
ਸਾਲਿਆ ਮਗਰ ਖੜ ਕੇ ਨੱਚ, ਕੁੜੀ ਦੇ ਮੂੰਹ ਤੇ ਨਾ ਮਾਰੀ ਕੂਹਣੀ।
ਵੀ ਤੁਸੀਂ ਫਾਦਰ ਸਾਹਿਬ ਤੋਂ ਹੀ ਭੰਗੜਾ ਸਿੱਖਿਆ?
ਸਿੱਖਿਆ ਨਹੀਂ, ਬਲੱਡ ਜੀ ਆ।
ਬਾਈ ਉਹਨੂੰ ਕੀੜਾ ਕਹਿੰਦੇ ਆ, ਭੰਗੜਾ ਨਹੀਂ।
ਡੀਜੀਪੀ ਸਾਹਿਬ, ਮੈਂ ਬਠਿੰਡੇ ਜਾ ਰਿਹਾ।
ਡਰੋ ਨਾ ਮੱਲੋ, ਕਬਜ਼ ਦੀ ਦਵਾਈ ਲੈਣ ਜਾ ਰਿਹਾ।
ਪੁਲਿਸ ਮੇਰਾ ਰਾਹ ਨਾ ਰੋਕੇ।
ਜਿੱਦਾਂ ਦਾ ਤੇਰਾ ਮੂੰਹ ਆ, ਤੈਨੂੰ ਟੋਲ ਪਲਾਜ਼ੇ ਵਾਲਿਆਂ ਨੇ ਹੀ ਰੋਕ ਲੈਣਾ, ਸਾਲਾ ਤੀਲਾ ਬਦਮਾਸ਼। ਪੁਲਿਸ ਖੁਸਰਿਆਂ ਦਾ ਰਾਹ ਨਹੀਂ ਰੋਕਦੀ, ਜਾਓ ਤਾੜੀਆਂ ਵਜਾਉਂਦੇ।
ਡੀਜੀਪੀ ਸਾਹਿਬ, ਮੈਂ ਬਠਿੰਡੇ ਜਾ ਰਿਹਾ।
ਜਾਣਾ ਮੋਗੇ, ਦੱਸਣਾ ਬਠਿੰਡੇ, ਦੇਣੀਆਂ ਬੁੰਡਾਂ ਖਾਣੇ ਟਿੰਡੇ।
ਬਾਂਦਰ ਹੱਥ ਬੰਦੂਕ, ਘੂਸਿਆਂ ਦੇ ਹੱਥ ਸੰਦੂਖ ਲੱਗਿਆ ਮਾੜਾ। ਲੋਕ ਵਿਚਾਰੇ ਵਿਆਹ ਵੇਖਣ ਆਏ ਸੀ, ਉਹਨਾਂ ਨੂੰ ਕੀ ਪਤਾ ਮਦਾਰੀ ਦੇ ਦੋ ਬਾਂਦਰ ਅੱਗੇ ਨਾਚ ਕਰ ਰਹੇ ਆ। ਇਹਨਾਂ ਵਰਗੇ ਚਵਲਾਂ ਨੂੰ ਦੇਖ ਕੇ ਗਾਲ ਵੀ ਮੂੰਹੋਂ ਬੋਲਦੀ ਆ, ਮੈਂ ਆਉਣੀ ਆ ਰੋਕੀ ਨਾ। ਵਿਆਹ ਵਾਲੇ ਵੀ ਸੋਚਦੇ ਹੋਣੇ ਇਹਨਾਂ ਨੂੰ ਬੁਲਾ ਕੇ ਗਲਤੀ ਕਰ ਲਈ। ਜਿਹਨੇ ਇਹਨਾਂ ਨੂੰ ਕਾਰਡ ਦਿੱਤਾ ਉਹਦੀ ਲੱਤ ਟੁੱਟੂ ਪੱਕਾ। ਯਾਰ ਆਹ ਚੋਬਰ ਦੀ ਵੀਡੀਓ ਤੇ ਤਾਂ ਆਪਾਂ ਬਹੁਤ ਕਮੈਂਟ ਪੜ੍ਹ ਲਏ ਤੇ ਲੋਕਾਂ ਨੇ ਤਾਂ ਹਜੇ ਇਹਨੂੰ ਹੋਰ ਵੀ ਟੋਕਰਾ ਭਰ ਕੇ ਬਹੁਤ ਲਾਹਨਤਾਂ ਦਾ ਪਾਇਆ ਸੀ, ਪਰ ਛੱਡੋ ਯਾਰ, ਇਹ ਤਾਂ ਹੈ ਬੇਸ਼ਰਮ।
ਹਾਂਜੀ, ਮੇਰੀ ਬੁਗੜੀ ਤਿਆਰ ਹੁੰਦੀ ਪਈ ਆ।
ਪਤੰਦਰਾ ਬੁਗੜੀ ਨੂੰ ਸੀਸਾ ਵੱਡਾ ਲੈ ਦੇ, ਔਖੀ ਹੋ ਰਹੀ ਆ।
ਸੋਹਣਾ ਲੱਗਦਾ ਪਿਆ ਅੱਜ।
ਬੁਗੜੀ ਨੇ ਮੂੰਹ ਤਾਂ ਇਦਾਂ ਲੇਵੜਿਆ ਸੁਰਖੀ ਨਾਲ ਜਿਵੇਂ ਕੁੱਤੀ ਹੱਡਾ ਰੋੜੀ ਚੋਂ ਆਈ ਹੁੰਦੀ ਐ।
ਚੱਲੀਏ? ਹੂੰ ਹੂੰ ਚੱਲੀਏ ਫਿਰ ਇਹ ਤਾਂ।
ਬੁਗੜੀਆਂ ਦਿਖਾਓ ਤੇ ਪੈਸਾ ਕਮਾਓ।
ਨੇਰਾ ਲਿਆਤਾ ਜੀ ਇੱਕ ਵਾਰੀ ਫੇਰ। ਆਏ ਵਾਏ ਕਰ ਗੱਲ।
ਪੰਪ ਬੜੀ ਕੁੱਤੀ ਚੀਜ਼ ਆ।
ਅਸਤਰ ਅਸਤਰ ਕਰ ਗੱਲ।
ਅਸਤਰ ਅਸਤਰ ਕਹਿ ਕੇ ਪਲਸਤਰ ਨਾ ਲਵਾ ਦਿਓ।
ਓਕੇ।
ਪੰਜ ਲੱਖ ਵਾਲਾ ਕਾਰਡ ਬਣਿਆ ਲੱਗਦਾ ਬਾਬੇ ਦਾ।
ਬਾਤ ਸਹੀ ਹੈ।
ਇਸ ਉਮਰ 'ਚ ਸਾਲਾ ਸਾਡੇ ਤਾਂ ਸੀਂਢ ਹੀ ਨਹੀਂ ਲੋਟ ਆਉਂਦਾ ਸੀ। ਸਾਲੇ ਲੁੱਲੀ ਗੈਂਗ ਖਾਣੇ ਸਕੂਲ ਵਿੱਚੋਂ ਕੜੀ ਚੌਲ ਤੇ ਫੀਲਿੰਗਾਂ ਬਿਸ਼ਨੋਈ ਦੀਆਂ।
No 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 no.
Anganwadi ਚੋਂ ਪੰਜੀਰੀ ਮਿਲਣ ਦੀ ਖੁਸ਼ੀ 'ਚ।
ਪੈਸੇ ਮੇਰੇ ਸਾਲਿਆਂ ਤੋਂ ਮੋੜੇ ਨਹੀਂ ਗਏ, ਜਾਂਦੇ ਜਾਂਦੇ ਬਸ ਸੀ ਉਹ ਮੁੱਖ ਮੋੜ ਗਏ।
ਪਫ ਇਦਾਂ ਹਿੱਲ ਕਲਿੰਬ ਗੇਮ 'ਚ ਪਹਾੜੀ ਵਰਗਾ।
ਬਿਨਾਂ ਗੱਲੋਂ ਯਾਰ ਤੋਂ ਵੈਰੀ ਨਹੀਂ ਬਣੇ ਸੀ, ਉਹਦੇ ਜਿਗਰ ਦੇ ਟੁੱਟੇ ਅੱਜ ਦਿਲ ਤੋੜ ਗਏ।
ਜੂਆਂ ਦਾ ਡਾਊਨਟਾਊਨ।
ਰੋਟੀ ਕਿੱਥੇ ਖਾਂਦੇ ਸਾਲੇ ਖਾਰ ਖਾਂਦੇ ਆ।
ਆ ਕੀ ਆ ਸਾਲਾ ਏਲੀਅਨ ਜਿਹਾ।
ਉੱਠ ਤੜਕੇ ਭੋਰਾ ਖਾ ਲਈਦੀ, ਚਾਹ ਨਾ ਸੁਸਤੀ ਲਾ ਲਈਦੀ, ਕਿਹੜਾ ਪਰੀ ਕਰੂਗਾ।
ਭਗਵੰਤ ਮਾਨ ਨੇ ਤੁਹਾਡੇ ਦੋਹਾਂ ਦੀ ਪੈਨਸ਼ਨ ਕੱਟ ਦੇਣੀ ਆ।
ਤੇਰਾ ਜੱਟ ਮਰਜ਼ੀ ਦਾ ਮਾਲਕ ਨੀ।
ਨਾ ਕੋਈ ਚੇਲਾ ਨਾ ਕੋਈ ਬਾਲਕ ਨੀ, ਬਾਬਾ ਭਲੀ ਕਰੂਗਾ।
ਬੇਬੇ ਨੂੰ ਤਾਂ ਲੱਗਦਾ ਸੁੱਤੀ ਪਈ ਨੂੰ ਉਠਾ ਕੇ ਲੈ ਆਇਆ। ਬਾਬਾ ਜਦੋਂ ਤੁਸੀਂ ਫੇਮਸ ਹੋਣਾ ਉਦੋਂ ਨੂੰ ਉੱਪਰ ਚਲੇ ਜਾਣਾ।
ਹੀਰੀਏ ਨੀ ਸੌ ਰੱਬ ਦੀ, ਹੀਰੀਏ ਨੀ ਸੌ ਰੱਬ ਦੀ।
ਰੰਨ ਝੁੱਡੀਆਂ ਨੂੰ ਧੰਨ ਫੁੱਦੀਆਂ ਨੂੰ, ਕਲਯੁਗ ਆ ਬਾਈ, ਤੇਰਾ ਕੋਈ ਕਸੂਰ ਨਹੀਂ।
ਜਿਸ ਦਿਨ ਦਾ ਵੇਖਿਆ ਤੈਨੂੰ, ਕੁੱਲ ਦੁਨੀਆ ਵਿਸਰ ਗਈ ਮੈਨੂੰ।
ਮਾਮਾ ਕੋਈ ਗੱਡੀ ਚੜਾ ਦੂ ਉੱਤੇ, ਹਰਭਜਨ ਮਾਨ ਦੀ ਥਾਂ ਤੇ ਨਛੱਤਰ ਗਿੱਲ ਦੇ ਗੀਤ ਲੱਗਣਗੇ। ਆ ਤਾਂ ਬੀਸੀ ਜਨਾਨੀਆਂ ਦੀ ਬੇਕਦਰੀ ਹੋ ਰਹੀ ਆ।
ਸੋਨਾ ਪਾਉਣ ਦੀ ਕੀ ਲੋੜ ਸੀ, ਪਹਿਲਾਂ ਬਹੁਤ ਸੋਹਣੀ ਤੂੰ, ਪਹਿਲਾਂ ਬਹੁਤ ਸੋਹਣੀ।
ਸੋਨੇ ਰੰਗੀਏ ਸੈਂਡਲਾਂ ਨਾਲ ਜਰਾਬਾਂ ਪਾਉਣ ਦੀ ਕੀ ਲੋੜ ਸੀ?
ਤੇ ਸਜਾਉਣ ਦੀ ਕੀ ਲੋੜ ਸੀ?
ਅੰਦਰ ਹੀ ਬੈਠੀ ਰਹਿੰਦੀ, ਬਾਹਰ ਆਉਣ ਦੀ ਕੀ ਲੋੜ ਸੀ?
ਪਹਿਲਾਂ ਬਹੁਤ ਸੋਹਣੀ ਤੂੰ, ਪਹਿਲਾਂ ਬਹੁਤ ਸੋਹਣੀ, ਤੇ ਸਜਾਉਣ ਦੀ ਕੀ ਲੋੜ ਸੀ?
ਤੂੰ ਤਾਂ ਪਹਿਲਾਂ ਹੀ ਟਰਾਲਾ ਗੱਡੀ ਵਿੱਚ ਆਉਣ ਦੀ ਕੀ ਲੋੜ ਸੀ?
ਤੂੰ ਪਹਿਲਾਂ ਬਹੁਤ ਸੋਹਣੀ ਤੇ ਸਜਾਉਣ ਦੀ ਕੀ ਲੋੜ ਸੀ?
ਆਂਟੀ ਤੈਨੂੰ ਕਮੈਂਟਾਂ ਵਿੱਚ ਬੇਇੱਜ਼ਤੀ ਕਰਾਉਣ ਦੀ ਕੀ ਲੋੜ ਸੀ?
ਲਿੰਬੂ ਲੈ ਲਾ ਲਿੰਬੂ।
ਬੀਬੀ ਚੀਕ ਨਹੀਂ, ਬ੍ਰੇਕ ਮਾਰਨੀ ਸੀ। ਲੈ ਨਿਚੋੜਤਾ ਨਿੰਬੂ। ਜਨਾਨੀ ਸਿਆਣੀ ਸੀ, ਉਹਨੇ ਪਹਿਲਾਂ ਏਅਰ ਬੈਗ ਟੈਸਟ ਕੀਤੇ, ਖੁੱਲਦੇ ਆ ਕਿ ਨਹੀਂ। ਚਲੋ ਜੀ ਹੁਣ ਘਰੇ ਬੱਸ 'ਚ ਜਾਣਾ ਪੈਣਾ। ਬਾਈ ਗੱਡੀ ਨੂੰ ਡਰਾਈਵਰ ਪਸੰਦ ਨਹੀਂ ਆਇਆ ਤੇ ਨਾ ਹੀ ਕਨੈਕਟਰ। ਹਾਂਜੀ ਮਿੱਤਰੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹੋਰ ਇਦਾਂ ਘੈਂਟ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਆਹ ਵੀਡੀਓ ਤੇ ਪੂਰੇ ਪੰਜ ਹਜ਼ਾਰ ਲਾਈਕ ਕਰਵਾ ਦਿਓ ਤੇ ਢਾਈ ਸੌ ਕਮੈਂਟ ਕਰ ਦਿਓ, ਫਿਰ ਆਪਾਂ ਆਹ ਕਬਜ਼ਪ੍ਰੀਤ ਦੇ ਬੈਰਿੰਗ ਕਸਾਂਗੇ ਕਿਸੇ ਚੰਗੇ ਜਿਹੇ ਰੈਂਚ ਨਾਲ। ਚਲੋ ਮਿਲਦੇ ਹਾਂ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।